ਕੀ ਹੋਇਆ ਤੁਹਾਡੇ ਨਾਲ, ਦੱਸੋ।
ਸਾਡਾ ਲਗਾਤਾਰ ਯਾਨੀ ਕਿ ਬਿਲਕੁਲ, ਅਸੀਂ ਕਾਲੀਆਂ ਝੰਡੀਆਂ ਦੇ ਨਾਲ ਸਾਡਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਥੱਲੇ ਇਹ ਉਲੀਕਿਆ ਹੋਇਆ ਪ੍ਰੋਗਰਾਮ ਆ ਕਿ ਜਿੰਨਾ ਚਿਰ ਪੰਜਾਬ ਦਾ ਮੁੱਖ ਮੰਤਰੀ ਸਾਡੇ ਨਾਲ ਬੈਠ ਕੇ ਸਾਡੇ ਮੰਗਾਂ ਮਸਲੇ ਹੱਲ ਨਹੀਂ ਕਰਦਾਗਾ, ਓਨਾ ਚਿਰ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਦਾ ਵਿਰੋਧ ਹੈਗਾ ਜਿਹੜਾ, ਉਹ ਇਸੇ ਤਰ੍ਹਾਂ ਹੋਊਗਾ।
ਕੀਤਾ ਕੋਈ ਕਾਲੇ ਝੰਡੇ ਦਿਖਾਏ?
ਪਿਛਲੇ ਦਿਨੀਂ ਰਾਤ ਬਠਿੰਡੇ ਦੇ ਵਿੱਚ ਪ੍ਰੋਗਰਾਮ ਸੀ, ਉੱਥੇ ਵੀ ਸਾਡੇ ਸਾਥੀਆਂ ਨੇ ਕਾਲੀਆਂ ਝੰਡੀਆਂ ਦਾ ਨਾਲ ਵਿਰੋਧ ਕਰਿਆ। ਹੁਣ ਸੀਐਮ ਸਾਹਿਬ ਮਲੇਰਕੋਟਲੇ ਗਏ ਨੇ, ਉੱਥੇ ਵੀ ਉਹਨਾਂ ਦਾ ਵਿਰੋਧ ਹੋਣਾਗਾ। ਜਿੰਨਾ ਚਿਰ ਸਾਡੇ ਨਾਲ ਬੈਠ ਕੇ ਮੀਟਿੰਗ ਨਹੀਂ ਕਰਦੇ, ਓਨਾ ਚਿਰ ਸਾਡਾ ਸੰਘਰਸ਼ ਆ ਜਿਹੜਾ ਜਿਉਂ ਦਾ ਤਿਉਂ ਬਰਕਰਾਰ ਰਹੂਗਾ।
ਤੁਹਾਨੂੰ ਇੱਥੇ ਬਿਠਾ ਰੱਖਿਆ ਹੈ?
ਅਸੀਂ ਆਪਣਾ ਪ੍ਰੋਗਰਾਮ ਕਰਤਾ, ਉਸ ਤੋਂ ਬਾਅਦ ਵੀ ਚਲੋ ਪ੍ਰਸ਼ਾਸਨ ਵਾਲੇ ਸਾਥੀ ਨੇਗੇ ਜਿਹੜੇ, ਦੇਖੋ ਪ੍ਰਸ਼ਾਸਨ ਨਾਲ ਸਾਡਾ ਕੋਈ ਰੋਲ ਉਹ ਨਹੀਂਗਾ, ਇਹ ਸਾਡੀ ਭੈਣ ਭਾਈ ਨੇ, ਸਾਡੀ ਤਾਏ ਚਾਚੇ ਨੇਗੇ। ਸੋ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਤੁਸੀਂ ਇੱਥੇ ਰੁਕੋ, ਅਸੀਂ ਨੂੰ ਯਾਨੀ ਕਿ ਸਾਨੂੰ ਪ੍ਰਸ਼ਾਸਨ ਨੇ ਇੱਥੇ ਰੋਕਿਆ ਹੋਇਆ, ਜਿੰਨਾ ਚਿਰ ਇੱਥੇ ਬਿਠਾ ਕੇ ਰੱਖਿਆ। ਅਸੀਂ ਤਕਰੀਬਨ ਸਾਨੂੰ 1 ਘੰਟੇ ਦੇ ਆਸ-ਪਾਸ ਹੋ ਗਿਆ। ਕੁਝ ਸਾਡੇ 10-15 ਸਾਥੀ ਨੇ ਜਿਹੜੇ ਉਹ ਅਰੈਸਟ ਕਰੇ ਹੋਏ ਨੇਗੇ, ਜਿੰਨਾ ਚਿਰ ਉਹਨਾਂ ਨੂੰ ਨਹੀਂ ਛੱਡਦੇਗੇ, ਓਨਾ ਚਿਰ ਯਾਨੀ ਕਿ ਅਸੀਂ ਇੱਥੇ ਬੈਠੇ ਆਂਗੇ।
ਠੀਕ ਠੀਕ, thank you.